ਆਓ ਜੀ, ਆਓ ਜੀ, ਜੀ ਆਇਆਂ ਨੂੰ, ਆਓ ਜੀ।
ਇਸ ਵੇਲੇ ਆਪਾਂ ਹਲਕਾ ਭੋਆ ਦੇ ਪਿੰਡ ਘਰੋਟਾ ਦੇ ਵਿੱਚ ਮੌਜੂਦ ਹੈਗੇ ਹਾਂ। ਤੁਹਾਨੂੰ ਦੱਸ ਦਈਏ ਕਿ ਕੈਬਨਿਟ ਮੰਤਰੀ ਪੰਜਾਬ ਲਾਲ ਚੰਦ ਕਟਾਰੁਚੱਕ ਹੋਣਾਂ ਵੱਲੋਂ ਇਸ ਇਲਾਕੇ ਦੇ ਲੋਕਾਂ ਵਾਸਤੇ ਇੱਕ ਵੱਡਾ ਤੋਹਫਾ ਜਿਹੜਾ ਪੰਜਾਬ ਸਰਕਾਰ ਵੱਲੋਂ ਦਿੱਤਾ ਗਿਆ। ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਇਸ ਜਗ੍ਹਾ ਦੇ ਉੱਪਰ ਸਕੂਲ ਆਫ ਹੈਪੀਨੈਸ ਜਿਹੜਾ ਆ ਉਹ ਬਣੇਗਾ। ਇੱਥੇ ਪਹਿਲਾਂ ਪ੍ਰਾਇਮਰੀ ਸਕੂਲ ਸੀਗਾ, ਜਿਹਦੀ ਇਮਾਰਤ ਜਿਹੜੀ ਖਸਤਾ ਹੋ ਚੁੱਕੀ ਸੀਗੀ, ਪਰ ਹੁਣ ਜਿਹੜਾ ਆ 40 ਲੱਖ 40 ਹਜ਼ਾਰ ਦੀ ਲਾਗਤ ਦੇ ਨਾਲ ਇੱਥੇ ਹਾਈਟੈਕ ਇਮਾਰਤ ਜਿਹੜੀ ਬਣੇਗੀ, ਜਿਹਦੇ ਵਿੱਚ ਡਾਈਨਿੰਗ ਹਾਲ ਬਣੇਗਾ, ਕੰਪਿਊਟਰ ਲੈਬ ਬਣੇਗੀ ਔਰ ਬੱਚਿਆਂ ਵਾਸਤੇ ਹਾਈਟੈਕ ਸੁਵਿਧਾਵਾਂ ਨਾਲ ਲੈਸ ਜਿਹੜੇ ਆ ਉਹ ਕਲਾਸਰੂਮ ਬਣਨਗੇ ਔਰ ਪ੍ਰੋਜੈਕਟਰ ਲੱਗ ਕੇ ਜਿਹੜੇ ਬੱਚਿਆਂ ਨੂੰ ਪੜ੍ਹਾਇਆ ਜਾਵੇਗਾ ਔਰ ਪੂਰੇ ਫੁੱਲੀ ਏਸੀ ਜਿਹੜੇ ਕਮਰੇ ਇੱਥੇ ਬਣਾਏ ਜਾਣਗੇ, ਜਿਹਦੀ ਜਾਣਕਾਰੀ ਦਿੰਦੇ ਹੋਏ ਕੈਬਨਿਟ ਮੰਤਰੀ ਪੰਜਾਬ ਲਾਲ ਚੰਦ ਕਟਾਰੁਚੱਕ ਨੇ ਕਿਹਾ ਕਿ ਪੰਜਾਬ ਸਰਕਾਰ ਜਿਹੜੀ ਹੈ ਉਹ ਸਿਹਤ ਅਤੇ ਸਿੱਖਿਆ ਵਾਲੇ ਪਾਸੇ ਵੱਧ ਚੜ੍ਹ ਕੇ ਧਿਆਨ ਦੇ ਰਹੀ ਹੈ, ਜਿਸ ਕਰਕੇ ਲੋਕਾਂ ਦਾ ਜਿਹੜਾ ਉਤਸ਼ਾਹ ਹੈ ਜਿਹੜਾ ਉਹ ਦੇਖਣ ਨੂੰ ਮਿਲ ਰਿਹਾ ਹੈ। ਆਓ ਦੇਖਦੇ ਹਾਂ ਰਿਪੋਰਟ ਤੇ ਗੱਲਬਾਤ ਕਰਦੇ ਹਾਂ ਕੈਬਨਿਟ ਮੰਤਰੀ ਪੰਜਾਬ ਲਾਲ ਚੰਦ ਕਟਾਰੁਚੱਕ ਹੋਣਾਂ ਦੇ ਨਾਲ, ਕੀ ਕਹਿਣਾ ਉਹਨਾਂ ਦਾ ਇਸ ਉਦਘਾਟਨ ਸਮਾਰੋਹ ਦੇ ਦੌਰਾਨ।
ਬੇਸਿਕਲੀ ਦੋ ਖੇਤਰ ਨੇ ਜਿੱਥੇ ਆਮ ਆਦਮੀ ਪਾਰਟੀ ਦੀ ਸਰਕਾਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਬਹੁਤ ਵੱਡੇ ਪੱਧਰ ਤੇ ਇਨਵੈਸਟਮੈਂਟ ਕਰ ਰਹੀ ਹੈ। ਸੋ ਉਹ ਦੋ ਖੇਤਰ ਨੇ, ਇੱਕ ਐਜੂਕੇਸ਼ਨ ਦਾ ਔਰ ਦੂਜਾ ਹੈਲਥ ਦਾ। ਸੋ ਮੈਨੂੰ ਖੁਸ਼ੀ ਹੈ ਕਿ ਅੱਜ ਮੈਂ ਫਿਰ ਇੱਕ ਵਾਰ ਆਪਣੇ ਪਿਆਰੇ ਲੋਕਾਂ 'ਚ ਆਇਆ। ਵਿਧਾਨ ਸਭਾ ਹਲਕਾ ਦਾ ਬਹੁਤ ਹੀ ਖੂਬਸੂਰਤ ਨਾਮਵਰ ਪਿੰਡ ਕਮ ਕਸਬਾ ਘਰੋਟਾ। ਘਰੋਟਾ ਦੇ ਅੰਦਰ ਅੱਜ ਪ੍ਰਾਇਮਰੀ ਸਕੂਲ ਨੂੰ ਇੱਕ ਬਹੁਤ ਵੱਡੀ ਨਿਆਮਤ ਜਿਹੜੀ ਪੰਜਾਬ ਸਰਕਾਰ ਨੇ ਦਿੱਤੀ ਹੈ ਸਕੂਲ ਆਫ ਹੈਪੀਨੈਸ ਦੇ ਰੂਪ ਦੇ ਵਿੱਚ। ਇਹ ਅੱਜ ਸਾਡਾ ਚੌਥਾ ਸਕੂਲ ਹੈ ਹਲਕੇ ਦਾ ਜਿਹਦਾ ਮੈਂ ਉਦਘਾਟਨ ਕਰ ਰਿਹਾ। ਇਸ ਤੋਂ ਪਹਿਲੋਂ ਤਿੰਨ ਸਕੂਲਾਂ 'ਚ ਕੀਤਾ ਜਾ ਚੁੱਕਿਆ। ਸੋ ਘਰੋਟਾ ਪ੍ਰਾਇਮਰੀ ਸਕੂਲ ਜਿਹੜਾ ਸ਼ਹੀਦ ਦਲੀਪ ਸਿੰਘ ਸਲਾਰੀਆ ਜੀ ਦੇ ਨਾਂ ਦੇ ਉੱਤੇ ਹੈ ਇਹ ਸਕੂਲ। ਸੋ ਅੱਜ ਇਸ ਸਕੂਲ ਨੂੰ 40 ਲੱਖ 40 ਹਜ਼ਾਰ ਰੁਪਈਆ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਵੱਲੋਂ ਦਿੱਤਾ ਗਿਆ। ਸੋ ਇਸ ਸ਼ੁਭ ਮੌਕੇ ਦੇ ਉੱਤੇ ਸਮੁੱਚੀ ਮਤਲਬ ਜਿਹੜੀ ਆ ਉਹ ਗ੍ਰਾਮ ਪੰਚਾਇਤ ਘਰੋਟਾ, ਮੇਰੇ ਨਾਲ ਮੈਡਮ ਡੀਓ ਕਮਲਜੀਤ ਕੌਰ ਜੀ, ਇਸ ਸਕੂਲ ਦਾ ਸਾਰਾ ਸਟਾਫ, ਇਸ ਪਿੰਡ ਦੇ ਸਾਰੇ ਮੁਅੱਜ਼ਜ਼ ਲੋਕ ਜਿੰਨੇ ਵੀ ਇੱਥੇ ਆਏ ਆ, ਮੈਂ ਸਭ ਨੂੰ ਮੁਬਾਰਕ ਦੇ ਰਿਹਾ। ਤੇ ਨਾਲ ਇਹ ਵੀ ਦੱਸਣਾ ਚਾਹੁੰਦਾ ਕਿ ਇਹ 40 ਲੱਖ 40 ਹਜ਼ਾਰ ਰੁਪਈਏ ਦੇ ਨਾਲ ਇਸ ਸਕੂਲ ਦੇ ਅੰਦਰ ਬਹੁਤ ਹੀ ਖੂਬਸੂਰਤ ਇੱਕ ਕੰਪਿਊਟਰ ਲੈਬ ਬਣਨੀ ਹੈ, ਜਿਹਦੇ ਉੱਤੇ 11,97,000 ਰੁਪਈਆ ਜਿਹੜਾ ਖਰਚਣਾ, ਲਗਭਗ 12 ਲੱਖ ਕਹਿ ਸਕਦੇ ਆਪਾਂ। ਔਰ ਇਸ ਛੋਟੀ ਮਤਲਬ ਉਮਰ ਦੇ ਬੱਚੇ ਨੂੰ ਜਿਹੜਾ ਆ ਉਹ ਇੱਕ ਸਾਇੰਟੀਫਿਕ ਲੈਬ ਬਣਾ ਕੇ ਉਹਦੇ ਨਾਲ ਜੋੜਨਾ ਕਿ ਵਿਗਿਆਨ ਦਾ ਬੇਸ ਕੀ ਆ, ਅਗਾਂਹ ਵਿਗਿਆਨ ਨੂੰ ਕਿਵੇਂ ਉਹ ਬੱਚੇ ਸਮਝਣ। ਸੋ ਇਹ 12 ਲੱਖ ਰੁਪਏ ਦੀ ਲਾਗਤ ਨਾਲ ਇੱਕ ਜਿਹੜਾ ਹੈ ਕੰਪਿਊਟਰ ਲੈਬ ਬਣਨੀ ਹੈ। ਇਸ ਤੋਂ ਇਲਾਵਾ ਇੱਕ ਸਮਾਰਟ ਕਲਾਸਰੂਮ ਬਣਨਾ, ਜਿਹਦੇ ਉੱਤੇ 10.25 ਲੱਖ ਰੁਪਈਆ ਖਰਚ ਹੋਣਾ। ਸੋ ਜਿਹਦੇ ਅੰਦਰ ਬਕਾਇਦਾ ਪ੍ਰੋਜੈਕਟਰ ਲੱਗਣਗੇ, LED ਲੱਗੂਗੀ, ਨਵੀਂ ਟੈਕਨੀਕ ਦੇ ਨਾਲ ਜਿਹੜੇ ਪ੍ਰਾਈਵੇਟ ਸਕੂਲਾਂ ਦੇ ਅੰਦਰ, ਪ੍ਰਾਈਵੇਟ ਸਕੂਲ ਵੀ ਉਹ ਜਿਹੜੇ ਵੱਡੇ ਵੱਡੇ ਨੇ, ਉਸ ਟੈਕਨੀਕ ਦੇ ਨਾਲ ਜਿੱਥੇ ਬੱਚੇ ਨੂੰ ਪੜ੍ਹਾਇਆ ਜਾਂਦਾ। ਸੋ ਇਹ ਸਾਡੇ ਸਰਕਾਰੀ ਸਕੂਲਾਂ ਦੇ ਅੰਦਰ ਵੀ ਬਣਨ ਲਈ ਜਾ ਰਿਹਾ। ਇੱਕ ਬਹੁਤ ਹੀ ਖੂਬਸੂਰਤ ਬਾਥਰੂਮ ਟਾਇਲਟ ਬਣਨਗੇ ਬੱਚਿਆਂ ਦੇ ਲਈ, ਸ਼ਾਨਦਾਰ ਗੇਟ ਬਣੇਗਾ, ਝੂਲੇ ਲੱਗਣਗੇ ਸਕੂਲ ਦੇ ਅੰਦਰ ਔਰ ਇੱਕ ਗਰਾਊਂਡ ਵੀ ਬਣਾਇਆ ਜਾਊਗਾ ਤੇ ਡਾਈਨਿੰਗ ਹਾਲ, ਜਿੱਥੇ ਸਾਡੇ ਫੁੱਲਾਂ ਵਰਗੇ ਬੱਚੇ ਬਹਿ ਕੇ, ਜਿਹੜਾ ਉਹ ਵਾਤਾਨੁਕੂਲ ਹੋਏਗਾ, ਬਹਿ ਕੇ ਉਹ ਆਪਣੀ ਰੋਟੀ ਖਾ ਸਕਣ ਦੁਪਹਿਰ ਦੀ। ਸੋ ਇਹ 40 ਲੱਖ 40 ਹਜ਼ਾਰ ਰੁਪਏ ਦੀ ਲਾਗਤ ਦੇ ਨਾਲ ਅੱਜ ਕਮਰਿਆਂ ਦਾ ਨੀਂਹ ਪੱਥਰ ਰੱਖਿਆ। ਸੋ ਮੈਨੂੰ ਕਹਿਣ 'ਚ ਖੁਸ਼ੀ ਹੈ ਕਿ ਪੰਜਾਬ ਜਿਹੜਾ ਅੱਜ ਤੋਂ 5-4 ਸਾਲ ਪਹਿਲੋਂ ਐਜੂਕੇਸ਼ਨ ਦੇ ਲੈਵਲ ਤੇ 14ਵਾਂ 15ਵਾਂ ਨੰਬਰ ਸੀਗਾ ਦੇਸ਼ ਦੇ ਅੰਦਰ, ਅੱਜ ਉਹ ਲਗਾਤਾਰ ਮੈਰਿਟ ਤੇ ਆ ਰਿਹਾ। ਤੇ ਵਿਸ਼ੇਸ਼ ਤੌਰ ਤੇ ਸਾਡਾ ਜ਼ਿਲ੍ਹਾ ਪਠਾਨਕੋਟ, ਜਿੱਥੇ ਚਾਹੇ ਉਹ ਬਮਿਆਲ ਦੇ ਬੱਚੇ ਹੋਣ, ਚਾਹੇ ਉਹ ਬਧਾਨੀ ਸਕੂਲ ਦੇ ਬੱਚੇ ਹੋਣ, ਚਾਹੇ ਲਵੀਣੀ ਦੇ ਬੱਚੇ ਹੋਣ, ਚਾਹੇ ਘਰੋਟੇ ਦੇ ਬੱਚੇ ਹੋਣ, ਪਠਾਨਕੋਟ ਜ਼ਿਲ੍ਹੇ ਦੇ ਹਰ ਖੇਤਰ ਦੇ ਅੰਦਰ ਬੱਚੇ ਜਿਹੜੇ ਆ ਉਹ ਬੁਲੰਦੀਆਂ ਨੂੰ ਛੂਹ ਰਹੇ ਆ। ਕੋਈ ਖੇਡਾਂ ਦੇ ਉੱਤੇ ਵੱਡੀਆਂ ਮੱਲਾਂ ਮਾਰ ਰਿਹਾ, ਕੋਈ ਜਿਹੜਾ ਉਹ ਪੜ੍ਹਾਈ ਦੇ ਪੱਖ ਤੋਂ ਮੱਲਾਂ ਮਾਰ ਰਿਹਾ। ਸੋ ਇਹ ਇੱਕ ਜਿਹੜੀ ਆਪਾਂ ਕਹਿ ਸਕਦੇ ਹਾਂ ਵੀ ਸਿੱਖਿਆ ਦੇ ਅੰਦਰ ਜਿਹੜੀ ਬੇਸਿਕ ਕ੍ਰਾਂਤੀ ਆ, ਇਹ ਉਹਦਾ ਨਤੀਜਾ। ਸੋ ਘਰੋਟਾ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ, ਇੱਥੋਂ ਦੇ ਸਟਾਫ ਨੂੰ, ਸਾਰੇ ਪਿੰਡ ਵਾਸੀਆਂ ਨੂੰ। ਅੱਜ 40 ਲੱਖ 40 ਹਜ਼ਾਰ ਰੁਪਏ ਦੀ ਲਾਗਤ ਦੇ ਨਾਲ ਜਿਹੜਾ ਇੱਥੇ ਉਹ ਇੱਕ ਨਵੀਂ ਖੂਬਸੂਰਤ ਇਮਾਰਤ ਜਿਹੜੀ ਬਣਨੀ ਹੈ, ਉਹਦਾ ਨੀਂਹ ਪੱਥਰ ਰੱਖਿਆ।
One of the premium and prestigious professional institutes, providing a wide range of professional courses with 100% placement assistance. We are Sri Sai Group of Institutes.